ਅੱਜ ਇਹ ਅੱਡਾ ਬਦਲ ਕੇ ਸੱਤ ਅੱਠ ਕਿਲੋਮੀਟਰ ਦੂਰ ਜਾਂਦਾਗਾ। ਜਿਹੜੇ ਆਮ ਪਬਲਿਕ ਮਰੀਜ਼ ਆ, ਉਹਨਾਂ ਤੇ ਬਹੁਤ ਵੱਡਾ ਅਸਰ ਪਊਗਾ ਜੀ। ਕਿਰਾਇਆ ਜੇਬ ਤੇ ਸਰ 'ਚ ਗਰੀਬ ਤੇ ਪੈਣਾ ਸਾਰਾ ਆ ਕੇ। ਇਹ ਲੋਲੀਪੋਪ ਹੀ ਹੁੰਦੇ ਜੀ ਸਰਕਾਰ ਦੇ ਕਹਿਣੇ। ਜੇ ਕਿਸੇ ਉੱਥੇ ਸਹੂਲਤਾਂ ਦੇ ਸਕਦੇ ਆ ਨਾ, ਤਾਂ ਇੱਥੇ ਵੀ ਚੌਦਾਂ ਕਿੱਲਿਆਂ ਦਾ ਵਿੱਚ ਅੱਡਾ ਬਹੁਤ ਖੁੱਲਾ ਡੁੱਲਾ ਹੈਗਾ, ਇੱਥੇ ਸੁ- ਵਧੀਆ ਇਹਨੂੰ ਵੀਆਈਪੀ ਬਣਾਉਣ ਵਧੀਆ। ਅਸੀਂ ਤਾਂ ਭਗਵੰਤ ਮਾਨ ਸਾਹਿਬ ਨੂੰ, ਇਹ ਮੁੱਖ ਮੰਤਰੀ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਆ ਵੀ ਕਿ ਆ ਕੇ ਵੱਡੇ ਘਰਾਣੇ ਦੇ ਮਗਰ ਲੱਗ ਕੇ ਇਹ ਕਦਮ ਨਾ ਚੱਕੇ ਜਾਣ। ਰਾਤ ਨੂੰ ਗਿਆਰਾਂ ਬਾਰਾਂ ਵਜੇ ਜਾ ਕੇ ਸਟੂਡੈਂਟ ਉਤਾਰਤ ਅੱਡੇ ਦੇ ਵਿੱਚ ਕੁੜੀ ਨੂੰ ਕੌਣ ਲੈ ਕੇ ਆਊ, ਗਰੀਬ ਕਿੱਥੋਂ ਲੈ ਕੇ ਆਊ ਜੀ? ਫਿਰ ਉੱਥੇ ਇੱਥੇ ਕੋਈ ਅੱਜ ਤੱਕ ਕੋਈ ਐਕਸੀਡੈਂਟ, ਕੋਈ ਹਾਦਸਾ ਨਹੀਂ ਵਾਪਰਿਆ ਹੈਗਾ। ਜਿੰਨੇ ਮਲੋਟ ਰੋਡ ਤੇ ਤੁਸੀਂ ਐਕਸੀਡੈਂਟ ਬਾਰੇ ਡਾਟਾ ਕਢਾ ਕੇ ਦੇਖ ਲਓ, ਉੱਥੇ ਵੱਧ ਹੁੰਦੇ ਆ ਜਿੱਥੇ ਗਏ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ On Point Channel ਦੇ ਨਾਲ ਤੇ ਮੈਂ ਤੁਹਾਡੀ ਹੋਸਟ ਤੇ ਦੋਸਤ ਮਨਰਾਜ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬਠਿੰਡਾ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਮੁੱਦਾ ਹੈ ਉਹ ਗਰਮਾਇਆ ਹੋਇਆ ਹੈ ਕਿ ਜਿਹੜਾ ਬੱਸ ਸਟੈਂਡ ਹੈ ਉਹ ਮਲੋਟ ਰੋਡ ਤੇ ਚਲਾ ਜਾਏਗਾ। ਲੋਕਾਂ ਨੂੰ ਕਿੰਨੀਆਂ ਕੁ ਦਿੱਕਤਾਂ ਆਉਣਗੀਆਂ, ਲੋਕਾਂ ਦਾ ਕੀ ਕਹਿਣਾ ਹੈ ਇਸ ਬਾਰੇ, ਆਓ ਜਾਣਦੇ ਹਾਂ। ਲੋਕਾਂ ਦੀ ਸਹਿਮਤੀ ਹੈ ਜਾਂ ਨਹੀਂ ਹੈ, ਪਰ ਦਿਨਚਰਿਆ ਕਿੰਨੀ ਕੁ ਜ਼ਿਆਦਾ ਡਿਸਟਰਬ ਹੋਊਗੀ, ਆਓ ਕਰਦੇ ਹਾਂ ਗੱਲਬਾਤ ਲੋਕਾਂ ਨਾਲ ਤੇ ਜਾਣਦੇ ਹਾਂ ਕਿ ਉਹ ਸਹਿਮਤ ਹੈ ਜਾਂ ਨਹੀਂ ਸਹਿਮਤ ਹੈ, ਬੱਸ ਸਟੈਂਡ ਜਿਹੜਾ ਹੈ ਉਹ ਮਲੋਟ ਰੋਡ ਤੇ ਜਾਣਾ ਵੀ ਚਾਹੀਦਾ ਹੈ ਜਾਂ ਨਹੀਂ। ਆਓ ਚੱਲਦੇ ਹਾਂ ਤੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਵੇਂ ਕਿ ਅੱਡਾ ਕਹਿੰਦੇ ਹੈਗੇ ਕਿ ਮਲੋਟ ਰੋਡ ਤੇ ਚਲਾ ਜਾਊਗਾ, ਕਿੰਨਾ ਕੁ ਫਰਕ ਪਊਗਾ?
ਬਾਹਲਾ ਫਰਕ ਪਊਗਾ ਜੀ।
ਕੀ ਕੀ ਫਰਕ ਪੈਣਾ?
ਫਰਕ ਹੁਣ ਆ- ਟੈ- ਇੱਥੇ ਨੇੜੇ ਆ, ਉੱਥੇ ਟੈਂਪੂਆਂ ਤੇ ਚੜਨਾ ਪਊ, ਨਾ ਟੈਂਪੂ ਵਾਲਿਆਂ ਨੂੰ ਪੈਸੇ ਦੇਵਾਂਗੇ ਨਾ ਬੱਸਾਂ ਵਾਲੇ।
ਹੋਰ ਕੀ, ਜਿਹੜੇ ਹੋਰ ਬੱਚੇ ਆ ਜਾਂ ਹੋਰ ਹੈ, ਬਹੁਤ ਸਾਰੀਆਂ ਸਹੂਲਤਾਂ ਹੈ, ਹੋਰ ਕਿੰਨਾ ਕੁ ਫਰਕ ਪੈਣਾ?
ਫਰਕ ਤਾਂ ਬਥੇਰਾ ਹੀ ਪੈਣਾਗਾ ਜੀ।
ਕੀ ਕੀ ਫਰਕ ਪੈ?
ਤੇ ਫਰਕ ਤਾਂ ਹੁਣ ਆਇਆ ਵੀ ਹੁਣ ਇੱਥੋਂ ਚੱਲੇ ਕਿੱਥੇ ਜਾ ਕੇ ਅੱਡਾ ਜਾਊਗਾ ਤੇ ਕਿੱਥੇ ਅਸੀਂ ਕਿ ਗਰੀਬ ਕਿੱਥੋਂ ਪੈਸੇ ਦੇਵਾਂਗੇ ਹੈ?
ਹੂੰ
ਹੁਣ ਗਰੀਬਾਂ ਕੋਲ ਤਾਂ ਪੈਸਾ ਤਾਂ ਹੁੰਦਾ ਨਹੀਂ ਤੇ ਐਡੀ ਚ- ਦੂਰ ਕਿੱਥੋਂ ਦੇਵਾਂਗੇ ਪੈਸੇ ਅ, ਇਹਨਾਂ ਨੂੰ, ਦੂਜਿਆਂ ਨੂੰ, ਟੈਂਪੂ ਵਾਲਿਆਂ ਨੂੰ?
ਸਰਕਾਰ ਦਾ ਕਹਿਣਾ ਹੈ ਕਿ ਉੱਥੇ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਹੈਗੀਆਂ ਅਸੀਂ ਤੁਹਾਨੂੰ ਦੇਵਾਂਗੇ, ਫਿਰ ਵੀ ਲੋਕਾਂ ਨੂੰ ਕੋਈ ਦਿੱਕਤ ਹੈ, ਕੀ ਹੋਰ ਦਿੱਕਤਾਂ ਆਉਣਗੀਆਂ?
ਕੀ ਪਤਾ ਲੱਗਦਾ ਬਈ, ਆਪਾਂ ਤਾਂ ਜਿਹੇ ਜਿਹਾ ਤਾਂ ਉਹਨੂੰ ਦੱਸਤਾ ਉਹੇ ਜਿਹਾ ਹੈਗਾ। ਲੋਕਾਂ ਦਾ ਦਿਮਾਗ ਦਾ ਪਤਾ ਸੌ ਕੁਛ ਚੱਲੂਗਾ ਲੋਕਾਂ ਦਾ ਤਾਂ ਬਈ, ਹੈ ਨਾ? ਹਾਂ, ਲੋਕਾਂ ਦਾ ਤਾਂ ਬਾਹਲਾ ਕੰਮ ਚੱਲੂ। ਹੁਣ ਜਿਹੇ ਜਿਹੇ ਸਾਡੇ ਕੋਲ ਗਰੀਬਾਂ ਕੋਲ ਹੈ, ਉਹੇ ਜਿਹੇ ਤੈਨੂੰ ਗੱਲ ਦੱਸ ਤੇ।
ਬਾਈ ਜੀ, ਜਿਹੜਾ ਬੱਸ ਸਟੈਂਡ ਹੈ ਉਹ ਮਲੋਟ ਰੋਡ ਤੇ ਜਾਣ ਦੇ ਬਾਰੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਚੱਲ ਰਹੀਆਂ, ਕਿੰਨਾ ਕੁ ਫਰਕ ਪਊਗਾ?
ਬਹੁਤ ਜ਼ਿਆਦਾ ਫਰਕ ਪੈਣਾ ਮੈਡਮ ਜੀ।
ਜਿਵੇਂ?
ਇੱਥੋਂ ਘੱਟ ਤੋਂ ਘੱਟ ਸੱਤ ਕਿਲੋਮੀਟਰ ਤਾਂ ਦੂਰ ਜਾ ਰਿਹਾ। ਫਿਰ ਸਾਰਾ ਜਿੰਨਾ ਵੀ ਅਦਾਰਾ ਇੱਥੇ ਨੇੜੇ ਹੈਗਾ, ਕਚਹਿਰੀਆਂ ਇੱਥੇ ਆ, ਠੀਕ ਆ, ਹਸਪਤਾਲ ਹਸਪਤਾਲ ਇੱਥੇ ਆ ਗਏ, ਇਸ ਰਜਿੰਦਰਾ ਕਾਲਜ ਹੋ ਗਿਆ, ਡੀਏਵੀ ਕਾਲਜ ਹੋ ਗਿਆ, ਜਿੰਨੇ ਵੀ ਪ੍ਰਾਈਵੇਟ ਹਸਪਤਾਲ ਆ ਉਹ ਬਿਲਕੁਲ ਇਸ ਅੱਡੇ ਦੇ ਨਜ਼ਦੀਕ ਆ।
ਅੱਜ ਇਹ ਅੱਡਾ ਬਦਲ ਕੇ ਸੱਤ ਅੱਠ ਕਿਲੋਮੀਟਰ ਦੂਰ ਜਾਂਦਾਗਾ। ਜਿਹੜੇ ਆਮ ਪਬਲਿਕ ਮਰੀਜ਼ ਆ, ਉਹਨਾਂ ਤੇ ਬਹੁਤ ਵੱਡਾ ਅਸਰ ਪਊਗਾ ਜੀ। ਕਿਰਾਇਆ ਜੇਬ ਤੇ ਸਰਚ ਗਰੀਬ ਤੇ ਪੈਣਾ ਸਾਰਾ ਆ ਕੇ।
ਸਰਕਾਰ ਦਾ ਕਹਿਣਾ ਅਸੀਂ ਉੱਥੇ ਵੀ ਬਹੁਤ ਸਾਰੀਆਂ ਸਹੂਲਤਾਂ ਤੁਹਾਨੂੰ ਦੇਵਾਂਗੇ।
ਇਹ ਲੋਲੀਪੋਪ ਹੀ ਹੁੰਦੇ ਜੀ ਸਰਕਾਰ ਦੇ ਕਹਿਣੇ। ਜੇ ਕਿਸੇ ਉੱਥੇ ਸਹੂਲਤਾਂ ਦੇ ਸਕਦੇ ਆ ਨਾ, ਤਾਂ ਇੱਥੇ ਵੀ ਚੌਦਾਂ ਕਿੱਲਿਆਂ ਦਾ ਵਿੱਚ ਅੱਡਾ ਬਹੁਤ ਖੁੱਲਾ ਡੁੱਲਾ ਹੈਗਾ। ਇੱਥੇ ਸੁ- ਵਧੀਆ ਇਹਨੂੰ ਵੀਆਈਪੀ ਬਣਾਉਣ, ਵਧੀਆ ਚੰਗਾ ਏਸੀ ਬਣਾ ਦੇਣ ਇਹਨੂੰ। ਇੱਥੇ ਪੈਸੇ ਖਰਚਣ ਜਿਵੇਂ ਬਿਲਕੁਲ ਵਿਚਕਾਰ ਆ, ਸਾਰੇ ਸਹੂਲਤਾਂ ਸਾਡੇ ਕੋਲੇ ਆ, ਸਾਰੀਆਂ ਕਚਹਿਰੀਆਂ ਥਾਣੇ ਕੋਲੇ ਆ, ਸਾਰਾ ਕੁਝ ਇੱਥੇ ਪਬਲਿਕ ਨੂੰ ਕੋਈ ਦਿੱਕਤ ਨਹੀਂ ਕਿਸੇ ਦੀ, ਸਾਰਾ ਬਾਜ਼ਾਰ ਕੋਲ ਨਜ਼ਦੀਕ ਆ, ਇੱਥੇ ਪੈਸੇ ਲਾਉਣ ਆ ਕੇ।
ਗਰੀਬ ਮਾਰਿਆ ਜਾਊਗਾ।
ਹਾਂ।
ਜਿਹੜਾ ਬਾਹਰੋਂ ਆ ਰਿਹਾ ਪਿੰਡਾਂ ਚੋਂ, ਗਰੀਬ ਮਾਰਿਆ ਜਾਊ। ਉਹਨਾਂ ਦਾ ਜਿਹੜਾ ਕਿਰਾਇਆ ਫਿਰ ਐਵੇਂ ਡਬਲ ਲਾਇਆ ਜਾਂਦਾ ਇਹਨਾਂ ਤੋਂ ਟੈਕਸੀ ਵਾਲੇ ਮਨ।
ਹੋਰ ਕੀ ਫਰਕ ਪੈਣਾ ਹੈ?
ਹੋਰ ਬਹੁਤ ਫਰਕ ਪੈਣਾ ਜੀ। ਇੱਥੇ ਬਾਜ਼ਾਰ ਨੇੜੇ ਆ ਜੀ ਜਮਾ, ਹਸਪਤਾਲ ਨੇੜੇ ਆ ਜੀ ਜਮਾ, ਹਾਂਜੀ, ਬਾਕੀ ਕਾਲਜ ਨੇੜੇ, ਆਈਟੀਆਈ ਨੇੜੇ ਆ ਜੀ, ਕਚਹਿਰੀਆਂ ਨੇੜੇ ਆ, ਜੀਤ ਨਗਰ ਨੇੜੇ ਆ ਜੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਤਲਬ ਸਰਕਾਰ ਨੂੰ ਬਦਲਣਾ ਚਾਹੀਦਾ ਹੈ, ਨਹੀਂ ਬਦਲਣਾ?
ਬਦਲਣਾ ਚਾਹੀਦਾ ਜੀ ਸਰਕਾਰ ਨੂੰ, ਜਦੋਂ ਅੱਖ ਹੀ ਨਹੀਂ ਲੱਗਦੀ ਸਰਕਾਰ।
ਜਿਹੜਾ ਬੱਸ ਸਟੈਂਡ ਦਾ ਫੈਸਲਾ ਹੈਗਾ ਮਲੋਟ ਰੋਡ ਤੇ ਲੈ ਕੇ ਜਾਣਾ ਚਾਹੀਦਾ, ਉਹ ਬਦਲ ਕੇ ਇੱਥੇ ਹੀ ਰੱਖਣਾ ਚਾਹੀਦਾ ਹੈ।
ਇੱਥੇ ਇੱਥੇ ਰਹਿਣਾ ਚਾਹੀਦਾ ਜੀ। ਉੱਥੇ ਤਾਂ ਬਾਹਲਾ ਫਰਕ ਪਿਆ ਜੀ, ਮੁਸਾਫਰਾਂ ਨੂੰ ਵੀ ਬਹੁਤ ਦਿੱਕਤ ਆਊਗੀ, ਬੱਚਿਆਂ ਨੂੰ ਬਹੁਤ ਫਰਕ ਪੈਣਾ ਜੀ, ਜਿਹੜੇ ਕਾਲਜ 'ਚ ਪੜ੍ਹਦੇ ਬੱਚਿਆਂ ਨੂੰ ਬਹੁਤ ਫਰਕ ਪੈਣਾ ਹੈ। ਤੇ ਮਨ ਮਰਜ਼ੀ ਨਾਲ ਟੈਕਸੀ ਵਾਲੇ ਕਿਰਾਇਆ ਲੈਣਗੇ ਜੀ।
ਬਿਲਕੁਲ।
ਅਸੀਂ ਤਾਂ ਭਗਵੰਤ ਮਾਨ ਅਸੀਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹ, ਮੁੱਖ ਮੰਤਰੀ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਆ ਵੀ ਕਿ ਅੱਗੇ ਵੱਡੇ ਘਰਾਣੇ ਦੇ ਮਗਰ ਲੱਗ ਕੇ ਇਹ ਕਦਮ ਨਾ ਚੱਕੇ ਜਾਣ।
ਹਾਂਜੀ।
ਜੋ ਸਾਡੀ ਜ਼ਮੀਨ ਇੱਥੇ ਅੱਡੇ ਦੇ ਵਿੱਚ ਬਣੀ ਆ, ਸਾਰਿਆਂ ਦੀ ਨੇੜੇ ਆ, ਸਭ ਕੁਝ ਇੱਥੇ ਹੀ ਰਵੇ। ਇਹ ਉੱਥੇ ਜਗਰੂਪ ਸਿੰਘ ਗਿੱਲ ਦੇ ਜਿਹੜੇ ਪਲਾਟ ਜ਼ਮੀਨ ਜਾਇਦਾਦ ਆ ਉੱਥੇ ਉਹਨਾਂ ਦੀ ਜ਼ਿਆਦੇ, ਠੀਕ ਆ, ਉਹਨਾਂ ਨੂੰ ਲਾਜ ਜ਼ਿਆਦੇ ਦੇਣ ਵਾਸਤੇ ਇਹ ਕਦਮ ਹੋ ਰਿਹਾ ਜੀ। ਉਹ ਗਰੀਬਾਂ ਦਾ ਨੁਕਸਾਨ ਕਰ ਰਹੇ ਆ ਜੀ। ਇਹ ਸਾਰਾ ਬੋਝ ਗਰੀਬ ਦੀ ਜਨਤਾ ਦੇ ਜੇਬ ਤੇ ਪੈਣਾ ਜੀ, ਨਾ ਕਿ ਕਿਸੇ ਦੇ ਵੱਡੇ ਤਕੜੇ ਤੇ ਪੈਣਾ। ਤਕੜਾ ਤਾਂ ਕਾਰਾਂ ਲੈ ਕੇ ਆਪਦੀਆਂ ਜਵਾਕਾਂ ਨੂੰ ਲਿਆਊਗਾ, ਗਰੀਬ ਕਿੱਥੋਂ ਲੈ ਕੇ ਜਾਊਗਾ ਕਾਰਾਂ ਜੀ ਆਪਦੀਆਂ ਨੂੰ? ਰਾਤ ਨੂੰ ਗਿਆਰਾਂ ਬਾਰਾਂ ਵਜੇ ਜਾ ਕੇ ਸਟੂਡੈਂਟ ਉਤਾਰ ਅੱਡੇ ਦੇ ਵਿੱਚ ਕੁੜੀ ਨੂੰ ਕੌਣ ਲੈ ਕੇ ਆਊ? ਗਰੀਬ ਕਿੱਥੋਂ ਲੈ ਕੇ ਆਊ ਜੀ? ਆਟੋ ਵਾਲੇ ਉਹ ਪੱਟ ਕੇ ਖਾ ਜਾਣਗੇ ਸਾਨੂੰ ਜੀ। ਸਾਡਾ ਤਾਂ ਬੁਰਾ ਹਾਲ ਹੋ ਜਾਣਾ ਜੀ ਇੱਥੇ। ਹਾਂ, ਲੁੱਟ ਖੋਹ ਜ਼ਿਆਦੇ ਅੱਗੇ ਹੋਈ ਜਾਂਦੀ ਹੈ ਜੀ, ਹੁਣ ਤੋਂ ਉਹਦਾ ਜ਼ਿਆਦੇ ਕ੍ਰਾਈਮ ਵਧਣਗੇ ਉੱਥੇ ਤਾਂ ਫਿਰ। ਉੱਥੇ ਇੱਥੇ ਕੋਈ ਅੱਜ ਤੱਕ ਕੋਈ ਐਕਸੀਡੈਂਟ, ਕੋਈ ਹਾਦਸਾ ਨਹੀਂ ਵਾਪਰਿਆ ਹੈਗਾ। ਜਿੰਨੇ ਮਲੋਟ ਰੋਡ ਤੇ ਤੁਸੀਂ ਐਕਸੀਡੈਂਟ ਬਾਰੇ ਡਾਟਾ ਕਢਾ ਕੇ ਦੇਖ ਲਓ, ਉੱਥੇ ਵੱਧ ਹੁੰਦੇ ਆ ਜਿੱਥੇ ਗਏ। ਉੱਥੇ ਸੀਮੈਂਟ ਫੈਕਟਰੀ ਆ, ਵੱਡੇ ਟਰੱਕ ਨਿਕਲਦੇ ਆ, ਬਾਈਪਾਸ ਨਿਕਲ ਗਿਆ, ਹਰ ਇੱਕ ਪਬਲਿਕ ਉੱਥੇ, ਇਹਨਾਂ ਦਾ ਟ੍ਰੈਫਿਕ ਉੱਥੇ ਜ਼ਿਆਦੇ ਇਦੋਂ ਜ਼ਿਆਦੇ ਹੋ ਜਾਣਾ ਜੀ ਉੱਥੇ। ਹੁਣ ਤਾਂ ਟ੍ਰੈਫਿਕ ਕੁਝ ਵੀ ਨਹੀਂ ਇੱਥੇ ਜੀ, ਸਾਰੀਆਂ ਗੱਡੀਆਂ ਬਾਈਪਾਸ ਜਾਂਦੇ ਆ, ਟਰੱਕ ਘੋੜੇ ਜਿੰਨੇ ਵੀ ਹੈਗੇ, ਕੱਲੀਆਂ ਲੋਕਲ ਕਾਰਾਂ ਤੇ ਬੱਸਾਂ ਹੀ ਆ ਜੀ ਇੱਥੇ, ਹੋਰ ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਕੋਈ ਇੱਥੇ।
ਜੀ, ਜਿਵੇਂ ਕਿ ਗੱਲਬਾਤ ਕੀਤੀ ਲੋਕਾਂ ਨਾਲ, ਉਹਨਾਂ ਦੇ ਵਿਚਾਰ ਸਾਂਝੇ ਕੀਤੇ ਕਿ ਉਹਨਾਂ ਦਾ ਕੀ ਕਹਿਣਾ ਹੈ। ਸੋ ਹੁਣ ਅੱਗੇ ਜਾ ਕੇ ਮੁੱਦਾ ਕਿੰਨਾ ਕੁ ਗਰਮਾਊਗਾ, ਇਹ ਜਿਹੜਾ ਬੱਸ ਸਟੈਂਡ ਹੈ ਉਹ ਮਲੋਟ ਰੋਡ ਤੇ ਜਾਊਗਾ ਜਾਂ ਲੋਕਾਂ ਦੇ ਸੰਘਰਸ਼ ਕਰਕੇ ਇੱਥੇ ਹੀ ਰਹਿ ਜਾਊਗਾ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਸੋ ਕੈਮਰਾਮੈਨ ਕੁਲਜੀਤ ਦੇ ਨਾਲ ਮੈਂ ਮਨਰਾਜ, On Point Channel, Bathinda.